ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਜੀਵਨ ਵੱਲ ਬੱਬਰੀ ਦੇ ਫਲਾਈਓਵਰ ਤੇ ਖੜੇ ਇੱਕ ਰੇਤ ਨਾਲ ਭਰੇ ਟਿੱਪਰ ਵਿੱਚ ਅੰਮ੍ਰਿਤਸਰ ਸਾਈਡ ਤੋਂ ਆ ਰਹੇ ਆ ਮੋਟਰਸਾਈਕਲ ਸਵਾਰ ਆ ਬੱਚੇ ਆ ਜਿਸ ਕਨ ਉਸਦੀ ਮੌਕੇ ਤੇ ਹੀ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਨੰਦਰ ਕੁਮਾਰ ਪੁੱਤਰ ਓਮਪ੍ਰਕਾਸ਼ ਵਾਸੀ ਬਾਬਾ ਬਕਾਲਾ ਦੇ ਤੌਰ ਤੇ ਹੋਈ ਹੈ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਅਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਦੱਸਿਆ ਕਿ ਜੀਵਨਵਾਲ ਬੱਬਰੀ ਫਲਾਈਓਵਰ ਤੇ ਇੱਕ ਰੇਤ ਨਾਲ ਭਰਿਆ ਟਿਪਰ ਖੜਾ ਸੀ ਕਿ ਅਮ੍ਰਿਤਸਰ ਸਾਈਡ ਤੋਂ ਆ ਰਿਹਾ ਇੱਕ ਮੋਟਰਸਾਈਕਲ ਸਵਾਰ ਸਿੱਧਾ ਟਿਪਰ ਦੇ ਪਿੱਛੇ ਆ ਟੱਕਰ ਆਇਆ ਉਸ ਨੂੰ ਨੀਂਦ ਦਾ ਝੋਕਾ ਆਇਆ ਜਾਂ ਫਿਰ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਣ ਉਹ ਕੰਟਰੋਲ ਨਹੀਂ ਕਰ ਪਾਇਆ ਇਸ ਬਾਰੇ ਤਾਂ ਕਿਹਾ ਨਹੀਂ ਜਾ ਸਕਦਾ ਪਰ ਇਹ ਸਾਬਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਦੁਰਘਟਨਾ ਵਿੱਚ ਟਿਪਰ ਵਾਲੇ ਦਾ ਕੋਈ ਕਸੂਰ ਨਹੀਂ ਹੈ ਕਿਉਂਕਿ ਟਿੱਪਰ ਆਪਣੀ ਸਾਈਡ ਤੇ ਖੜਾ ਸੀ ਉਹਨਾਂ ਦੱਸਿਆ ਕਿ ਸੂਚਨਾ ਮਿਲਨ ਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚ ਗਏ ਅਤੇ ਥਾਣਾ ਸਦਰ ਵਿਖੇ ਸੂਚਨਾ ਦਿੱਤੀ ਜਿਸ ਤੇ ਥਾਣਾ ਸਦਰ ਐਸਆਈ ਤਿਲਕਰਾਰਾ ਅਤੇ ਹੋਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਸਰੀਰ ਨੂੰ ਸਿਵਲ ਹਸਪਤਾਲ ਪਹੁੰਚਾਇਆ ਉਹਨਾਂ ਦੱਸਿਆ ਕਿ ਮ੍ਰਿਤਕ ਦੀ ਪਛਾਣ ਨਿੰਦਨ ਕੁਮਾਰ ਪੁੱਤਰ ਓਮਪ੍ਰਕਾਸ਼ ਪਾਸੀ ਬਾਬਾ ਬਕਾਲਾ ਦੇ ਤੌਰ ਤੇ ਹੋਈ ਹੈ ਜੋ ਬਾਬਾ ਬਕਾਲਾ ਤੋਂ ਗੁਰਦਾਸਪੁਰ ਜਾ ਰਿਹਾ ਸੀ ਮ੍ਰਿਤਕ ਦੇ ਪਰਿਵਾਰਕ ਵਾਲਿਆਂ ਨੂੰ ਦੁਰਘਟਨਾ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ ਪਠਾਨਕੋਟ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਅੱਜ ਜੀਵਨਵਾਲ ਬਬਰੀ ਦਾ ਪੁਲ ਵਾ ਬੋਲਦੇ ਹੋ ਕਿ ਇਹ ਟਰੱਕ ਲੋਤਾ ਜੇ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਨਾਲ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਅਦ ਵਿੱਚ ਕਾਲਦਾ ਭਾਈ ਸਾਹਿਬ ਨੇ ਉਹ ਨਹੀਂ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਦੇ ਪੁਲਸ ਨੇ ਖਲੋਤੇ ਇੱਥੇ ਤੇ ਸੇਲ ਬੋਡੀ ਲੈ ਗਏ ਆ ਬੋਡੀ ਲੈ ਗਏ ਸੇਲ ਪੁਲਸ ਹਸਪਤਲ ਆ ਗਏ ਆ 3 ਵਜੇ ਦੀ ਗੱਲ ਆ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਇਹ 3 ਵਜੇ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਦਾ ਕਸ਼ਮੀਰ ਸਿੰਘ ਆ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸ਼ਰਖਸ ਰਖਿਆ ਸੁਰੱਖਿਆ ਵਾਲੇ ਆਪਣੀ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬੱਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੌਕੇ ਤੇ ਆਏ ਆ ਆਣ ਕੇ ਅਸੀਂ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਹੈ ਰੇਤ ਵਾਲੀ ਉਹਦੇ ਪਿਛਲੇ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਤੇ ਖਤਮ ਹੋ ਗਦੀ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਆ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸੇਵ ਹੌਸਾਲ ਗੋ达ਸਪੁਰ ਵੇਖੇ ਪਹੁੰਚਾਇਆ